ਮਾਂ,
ਚੱਲ।
ਜੇ ਭੂਆ ਜਾਊਗੀ ਨਾ ਇਸ ਘਰੋਂ, ਨਾਲ ਹੀ ਜਾਊਂਗੀ ਮੈਂ।
ਤੂੰ ਇੱਧਰ ਬੈਠ ਲਈ ਹੈ।
ਇਹ ਤੂੰ ਨਾ ਐਵੇਂ ਬੋਲ ਇਹਨੂੰ, ਨਾਲੇ ਭੂਆ ਤਾਂ ਇੱਥੇ ਹੀ ਰਹੂਗੀ। ਹੱਥ ਨਾ ਆਪਦਾ ਸੰਭਾਲ ਕੇ ਰੱਖ, ਤੂੰ ਹੱਥ ਮੇਰੀ ਭੂਆ। ਅਜੀਬ ਬੰਦਾ ਵੀ ਯਾਰ, ਮੇਰੀ ਮਾਂ ਨੇ ਵੀ ਕਿੰਨਾ ਮੱਥਾ ਮਾਰਿਆ ਮੇਰੇ ਨਾਲ ਵੀ ਇਹ ਸਭ ਨਾ ਕਰ। ਇਹ ਪਹਿਲਾ ਬੰਦਾ ਆ ਇਸ ਲਾਈਨ ਦੇ ਵਿੱਚ ਜਿਹਨੇ ਮੈਨੂੰ ਕਿਹਾ, ਨਾਲੇ ਪਿਆਰ ਕਰਦਾ। ਚਲ।
ਓਏ ਆ ਕਿਵੇਂ? ਮੈਂ ਇੰਨਾ ਕਿਹਾ ਸੀਗਾ। ਨਾਲੇ ਇੰਨਾ ਸਮਝਾਉਣਾ। ਡਿੱਗ ਜੀ, ਇਹ ਐ ਤਾਂ ਨਹੀਂ ਜਾਣੀ ਹੈਗੀ।
ਹੈ ਨਬੂ, ਕੀ ਹੋਇਆ ਧੀਏ? ਹੈ, ਕੀ ਹੋਇਆ ਇਹਨੂੰ? ਨਾ ਤੂੰ ਕੀ ਕਰਕੇ ਲਿਆਈ ਮੇਰੀ ਧੀ ਨੂੰ? ਹੈ?
ਮੈਂ ਕੁਛ ਨਹੀਂ ਕਰਕੇ ਲੈ ਕੇ ਆਇਆ, ਉੱਥੇ ਜੰਗਲ ਚ ਪਈ ਡਿੱਗੀ ਹੈ।
ਜੰਗਲ 'ਚ?
ਹਾਂ।
ਜੰਗਲ 'ਚ ਕੀ? ਤੈਂ ਹੀ ਕੁਛ ਕੀਤਾ ਹੋਊ ਮੇਰੀ ਧੀ ਨੂੰ, ਤੈਂ ਕੁਛ ਦਿੱਤਾ ਹੋਊਗਾ ਇਹਨੂੰ। ਹਾਂ, ਤੁਹਾਡੇ ਵੈਬਤਾਂ ਦਾ ਮੈਨੂੰ ਪਤਾ ਹੈ ਸਾਰਾ।
ਉਹ ਬਲੈਕ ਹੀ ਜ਼ਰੂਰ ਆਂਗੇ, ਕਿਸੇ ਦਾ ਮਾੜਾ ਕਰਕੇ ਨਹੀਂ ਅਸੀਂ ਕੁਛ ਹੁੰਦੇਗੇ। ਉੱਥੇ ਡਿੱਗੀ ਪਈ ਸੀ, ਮੈਂ ਤਾਂ ਸੋਚਿਆ ਵੀ ਚਲ ਉੱਥੇ ਲੈ ਆਵਾਂ। ਇਹਦੀ ਹਾਲਤ ਦੇਖ ਲਓ।
ਪੁੱਤ ਠੀਕ ਹੈ? ਤੈਂ ਕੁਛ ਖਵਾਇਆ ਪੱਕਾ ਮੇਰੀ ਧੀ ਨੂੰ, ਨਹੀਂ ਤਾਂ ਇਹ ਐ ਹੁੰਦੀ ਨਹੀਂ ਸੀ। ਨਬੂ, ਨਬੂ, ਨਬੂ ਪੁੱਤ।
ਮੈਂ ਇਹਨੂੰ ਕੀ ਖਵਾਉਣਾ ਹੈ?
ਤੁਸੀਂ ਕੁਝ ਖਵਾਇਆ ਪੱਕਾ।
ਮੇਰੀ ਗੱਲ ਸੁਣ ਲਓ, ਇਹਦਾ ਮਾੜੀ ਦੇਖਭਾਲ ਕਰ ਲਓ, ਨਾਲੇ ਕਾਲਜ ਕੂਲਜ ਰਹਿਣ ਦੇ, ਜੇ ਇਹਦੇ ਲੱਛਣ ਹੋਏ ਪਏ ਨੇ ਨਾ।
ਹਾਂ, ਦੇਖਭਾਲ ਤਾਂ ਇਹ ਇਹ ਤਾਂ ਗਈ ਕਾਲਜ ਤੇ, ਤਾਂ ਫੀਸ ਭਰਨ ਗਈ ਸੀ ਅੱਜ ਆਪਦੀ।
ਆਪਣੇ ਜੰਗਲ ਨਹੀਂ ਹੈ ਨਾ ਵਾਲਾ, ਉੱਥੇ ਪਈ ਤੀ ਇਹ।
ਹਾਂ, ਉੱਥੇ ਇਹ ਪੱਕਾ ਕਿਸੇ ਦੀ ਸ਼ਰਾਰਤ ਹੈਗੀ, ਨਹੀਂ ਮੇਰੀ ਧੀ ਨੇ ਉੱਥੇ ਕਿਵੇਂ ਜਾਣਾ ਸੀ? ਇਹ ਤਾਂ ਘਰੋਂ ਸਿਰਫ ਉੱਥੇ ਵਾਸਤੇ ਗਈ ਸੀ, ਮੈਂ ਫੀਸ ਭਰ ਕੇ ਆਉਂਦੀ ਆ ਮੰਮੀ।
ਕੋਈ ਨਹੀਂ, ਇਹਦੀ ਸ਼ਰਾਰਤ ਦਾ ਤਾਂ ਮੈਂ ਪਤਾ ਕਰ ਲਊ ਕਿਹੜਾ ਗਾ, ਛੱਡਦਾ ਮੈਂ ਇਹਦੇ ਨਹੀਂ ਉਹਨੂੰ।
ਸਾਰੇ ਤਾਂ ਸਾਨੂੰ ਬਲੈਕ ਕੇ ਕਿਹਨੇ ਨੇ ਤਹੀਂ ਕੀਤਾ ਹੋਊਗਾ ਕੁਛ, ਹੋਰ ਕਿਹਨੇ ਕਰਨਾਗਾ?
ਪੁੱਛ ਲਓ ਠੀਕ ਹੈਗੀ ਕਿ।
ਹਾਂ, ਉਹਨੇ ਨੀ ਕੁਝ ਕੀਤਾ।
ਨਬੂ, ਹਾਂ, ਹੋਰ ਕਿਹਨੇ ਕੀਤਾ? ਕਿਹਨੇ ਕੀਤਾ ਹੋਰ? ਹੈ, ਤੂੰ ਤਾਂ ਫੀਸ ਭਰਨ ਗਈ ਸੀ, ਤੂੰ ਜੰਗਲ 'ਚ ਕਿਵੇਂ ਭੱਗੀ ਫਿਰ?
ਉਹਨਾਂ ਨੇ ਉੱਪਰ
ਚਲੋ ਠੀਕ ਹੈ ਜੀ, ਤੁਹਾਨੂੰ ਮੈਂ ਮਾੜਾ ਲੱਗਦਾ, ਮੈਂ ਤੁਹਾਡੀ ਬੇਇੱਜ਼ਤੀ ਵੀ ਨਹੀਂ ਕਰਾਉਂਦਾ, ਪਰ ਆਪਦੀ ਕੁੜੀ ਦੀ ਗੌਰ ਕਰ ਲਓ। ਬਾਕੀ ਜਿਹਨੇ ਕੀਤਾ ਹੈ, ਬਚਦਾ ਤਾਂ ਮੇਰੇ ਹੱਥ 'ਚ ਹੈ ਨਹੀਂ।
ਹਮ। ਉਦੋਂ ਵੀ ਤੂੰ ਕੌੜਾ ਕੌੜਾ ਦੇਖ ਲੈ ਜਾਂਦਾ ਸੀ, ਤੈਂ ਕੀਤਾ ਮੇਰੀ ਧੀ ਨੂੰ ਕੁਛ। ਪੁੱਤ, ਤੂੰ ਤਾਂ ਫੀਸ ਭਰਨ ਗਈ ਸੀ, ਤੂੰ ਜੰਗਲ 'ਚ ਕਿਵੇਂ ਪਹੁੰਚੀ ਹੈਗੀ? ਤੂੰ ਉੱਥੇ ਗਈ? ਖੜੀ ਹੋ ਪੁੱਤ, ਖੜੀ ਹੋ। ਠੀਕ ਵੀ ਆ ਤੂੰ? ਤੈਨੂੰ ਸੁਰਤ ਹੈਗੀ ਐ?
ਬਸ ਹੈਗੀ ਆ ਸੁਰਤ ਮੈਨੂੰ, ਹੈਗੀ ਆ ਸੁਰਤ।
ਹੈਂ, ਸੁਰਤ ਹੈਗੀ ਫੇਰ? ਬੈਠੀ ਹੋ, ਬੈਠੀ ਹੋ ਤੀ, ਬੈਠੀ ਹੋ ਮੇਰੀ ਧੀ, ਬੈਠੀ ਹੋ। ਹੈਂ, ਬਹਿ ਜਾ। ਨਾ ਮੇਰੀ ਗੱਲ ਸੁਣ, ਨਾ ਤੂੰ ਫੀਸ ਭਰਨ ਗਈ ਸੀਗੀ, ਹੈਂ, ਤੂੰ ਉੱਥੇ ਕਿਵੇਂ ਪਹੁੰਚ ਗਈ? ਨਾਲੇ ਮੇਰੀ ਗੱਲ ਸੁਣ, ਤੇਰੇ ਕਾਲਜ ਦੇ ਵਿੱਚੋਂ ਫੋਨ ਆਇਆ ਸੀਗਾ, ਫੀਸ ਤਾਂ ਤੇਰੀ ਪਿਛਲੇ ਮਹੀਨੇ ਦੀ ਵੀ ਰਹਿੰਦੀ ਹੈਗੀ ਤੇ ਆ ਮਹੀਨੇ ਦੀ ਵੀ ਰਹਿੰਦੀ ਹੈਗੀ। ਉਹਨਾਂ ਤੇ ਤੇਰੇ ਪਿਓ ਨੂੰ ਫੋਨ ਕੀਤਾ, ਤੇਰੇ ਪਿਓ ਨੇ ਅੱਜ ਫੋਨ ਕਰਕੇ ਮੈਨੂੰ ਕਿਹਾ ਹੈਗਾ।
ਉਹ ਉਹ ਮਾਰੇ ਜਾਂਦੇ ਨੇ, ਭਰੇ ਆ ਵੀਜ਼ਾ।
ਨਾ ਤੈਨੂੰ ਕੀ ਹੋਇਆ ਹੈ? ਤੂੰ ਐਂ ਕਾਹਤੋਂ ਕਰੀ ਜਾਂਦੀ ਆ? ਹੈ ਸਮੈਲ ਆ ਕਾਹਦੀ ਸਮੈਲ ਆ ਰਹੀ ਹੈ ਕੁੜੇ ਤੇਰੇ ਚੋਂ?
ਉਹ ਉੱਥੇ ਗਿਰ ਕੇ ਲੱਗ ਗਿਆ ਉਹ।
ਗਿਰ ਗਈ? ਗਿਰ ਗਿਰੇ ਤਾਂ ਸਮੈਲ ਆਊਗੀ? ਤੇਰੇ ਮੂੰਹ ਚੋਂ ਸਮੈਲ ਆ ਰਹੀ ਹੈ ਉਹੀ ਜਿਹੜੀ ਉੱਤੇ- ਉੱਪਰੋਂ ਆ ਰਹੀ ਸੀਗੀ।
ਉਹ ਨਹੀਂ ਨਹੀਂ, ਮੈਂ ਮੇਰੇ ਕੋਲ ਕੋਈ ਸਮੈਲ ਨਹੀਂ ਆਉਂਦੀ ਹੈਗੀ, ਉਹ ਮਾਰੀ ਜਾਂਦੀ ਆ, ਤੈਨੂੰ ਕੁਛ ਪਤਾ ਨਹੀਂ ਤੁਹਾਨੂੰ।
ਮੈਂ ਉਹੀ ਮਾਰੀ ਜਾਂਦੀ ਹੈਗੀ? ਮੈਂ ਸੱਚ ਕਹਿਣੀ ਹੈਗੀ, ਮੈਨੂੰ ਸਾਰਾ ਪਤਾ ਗਾ, ਮੈਂ ਤੇਰੀ ਮਾਂ ਗੀ।
ਉਹ ਪਰਫਿਊਮ ਲਾਇਆ ਸੀ ਦੁਪਹਿਰੇ, ਉਹਦੀ ਹੁੰਦੀ ਹੋ ਗਈ।
ਨਾ ਉਹਦੀ ਇਹੋ ਜਿਹੀ ਸਮੈਲ ਹੁੰਦੀ ਹੈਗੀ?
ਉਹ ਐ ਜੀ ਆਈ ਆ ਹੁਣ ਨਵਾਂ ਆਇਆ ਉਹ।
ਹਾਂ, ਨਵਾਂ ਆਇਆਗਾ। ਕੁੜੀਏ, ਕੁੜੀਏ, ਤੂੰ ਸੁਧਰ ਜਾ। ਕੀ ਮੰਗਦੀ ਆ ਤੂੰ? ਉਹ ਨਹੀਂ ਸਮਝਦੀ ਹੈਗੀ, ਤੈਨੂੰ ਇੰਨਾ ਸਮਝਾਉਂਦੇ ਧੀਏ।
ਹੁਣ ਸਮਝ ਲਓ ਮੰਮੀ, ਮੈਂ ਕੀ ਕਰਤਾ?
ਚੱਲ ਅੰਦਰ ਚੱਲ, ਚੱਲ ਅੰਦਰ ਪਾਇਆ ਆ।
ਉਹ ਹੀ ਬੋਲੀ ਜਾਂਦੀ ਹੁਣ। ਭਾਈ ਜੂਗੀ ਮੈਂ ਆਪੇ, ਮੈਂ ਦੱਸ ਕੇ ਮੈਂ ਤਾਂ ਤੁਰਿਆ ਨਹੀਂ ਜਾਂਦਾ।
ਨਾ ਉਹ ਤੁਰਿਆ ਨਹੀਂ ਜਾਂਦਾ, ਡੱਕ ਡੋਲੇ ਤਾਂ ਖਾਂਦੀ ਜਾਂਦੀ ਹੈਗੀ। ਉਹ ਮੁੰਡਾ ਚੱਕ ਕੇ ਲਿਆਇਆ।
ਤੋੜ ਲੱਗ ਰਿਹਾ, ਮੰਮੀ ਵੀ ਪੈਸੇ ਨਹੀਂ ਦਿੰਦੀ, ਹੁਣ ਮੈਂ ਕੀ ਕਰਾਂ, ਕਿਤੋਂ ਮੰਗਾ, ਕੋਈ ਥਾਂ ਵੀ ਨਹੀਂ ਰਹੀ ਪੈਸੇ ਮੰਗਣ ਵਾਲੀ।
ਭੂਆ ਚੀਜੀ ਦਵਾ ਦੇ।
ਮੈਂ ਕਿੱਥੋਂ ਦਵਾਣਾ ਚੀਜ਼ੀ, ਮੈਂ ਤਾਂ ਆਪ।
ਦੀਦੀ, ਫੋਨ ਦੇ ਦੇ ਤੇਰਾ।
ਦਵਾ ਦੇ।
ਦੋ ਮਿੰਟ।
ਕਿਉਂ ਜਾਨ ਖਾਂਦੇ ਹੁੰਦੇ ਹੋ ਤੜਕੀ ਤੁਸੀਂ?
ਉਹ ਸਵੇਰ ਦਾ ਨਹੀਂ ਮੰਗਿਆ, ਦੇ ਦੇ ਪੰਜ ਮਿੰਟ।
ਮੈਂ ਤਾਂ ਕਿਸੇ ਚੀਜੀ ਨਹੀਂ ਖਾਧੀ।
ਪਹਿਲਾਂ ਦਸ ਡਰ ਉਹਦੇ ਮਗਰ ਲੱਗ ਕੇ ਭੂਆ ਕਹੀ ਜਾਂਦਾ ਗਾ।
ਚਲੋ ਉਹ ਵੀ ਕਹਤਾ ਰੀਤ ਤੇ ਮੈਂ ਕਹਤਾ, ਦੇ ਦੇ ਪੰਜ ਮਿੰਟ।
ਬਾ ਫੋਨ ਫਾਨ ਨਹੀਂ ਮਿਲਦਾ ਗਾ, ਕੰਮ ਕਰ ਲੈ ਜਾ ਕੇ ਸਕੂਲ ਦਾ, ਮੈਡਮਾਂ ਕੁੱਟਣਗੀਆਂ।
ਦਵਾ ਦੇ ਚੀਜੀ।
ਤੂੰ ਮੱਛੀ।
ਚੁੱਪ ਕਰ ਜਾ, ਤਾਂ ਨਹੀਂ ਚਿੱਖ ਜੀ ਉਹੀ ਬੋਲੀ ਜਾਂਦੀ ਹੁੰਦੀ ਆ, ਵਗ ਜਾ ਜਾ।
ਮੈਂ ਆਹੀ ਰਹਿ ਗਏ ਬਸ, ਧੋਤੇ ਗਏ ਸਾਰੇ। ਆਹ ਪੈਂਟ ਰਹਿ ਗਈ। ਜੇਬਾਂ ਦੇਖ ਲਾਂ ਕਿਤੇ, ਨਹੀਂ ਪਤਾ ਕੁੜੀ ਜੀ ਨੇ ਪੈਸੇ ਪਾ ਰੱਖੇ ਹੋਣ ਵਿੱਚ। ਹੈ ਪੈਸੇ ਤਾਂ ਨਹੀਂ ਹੈਗੇ ਆ। ਇਹ ਤਾਂ ਉਹ ਰੋਟੀ ਲਪੇਟਣ ਵਾਲਾ, ਇਹ ਜੇਬ 'ਚ ਕਿਉਂ ਲਈ ਫਿਰਦੀ ਹੈਗੀ? ਹੈ ਇਹ ਤਾਂ ਕੀ ਕਰਦੀ ਹੈ ਇਹ? ਸਮੈਲ ਜੀ ਸਮੈਲ ਜੀ ਤਾਂ ਉਵੇਂ ਆ ਰਹੀ ਹੈਗੀ ਜਿਵੇਂ ਨਵੂ ਦੇ ਮੂੰਹ ਚੋਂ ਆਉਂਦੀ ਸੀਗੀ ਸਮੈਲ। ਉਸੇ ਨੂੰ ਪੁੱਛਦੀ ਹੈਗੀ ਇਹ ਕਾਹਤੋਂ ਜੇਬ 'ਚ ਪਾ ਰੱਖਿਆ ਇਹਨੇ।
ਲੈ ਹੁਣ ਤਾਂ ਇਹ ਕਿਸੇ ਕੰਮ ਦੀ ਹੈ ਨਹੀਂ। ਚਲ ਐ ਤਾਂ ਕੰਮ ਆ ਜਾਊਗਾ ਨੇ, ਪਰ ਘਰੇ ਮਾਂ ਨੂੰ ਕੀ ਕਹਾਂ, ਤਾਂ ਕਬਾੜ ਚ ਵਧੀਆ ਚੱਲ।
ਨਵੂ, ਕੀ ਕਰੀ ਜਾਂਦੀ ਆ ਤੂੰ ਇੱਥੇ?
ਅਬ ਕੁਛ ਨੀ ਮਾਂ, ਮੈਂ ਤਾਂ ਐਂ ਦੇਖਦੀ ਸੀ ਵੀ ਆਹ ਸਕੂਟਰੀ ਜੀ ਦਾ ਹੁਣ ਕੀ ਕਰਨਾ ਗਾ, ਪਰੇ ਵੇਚ ਦਿੰਨੇ ਆਪਾਂ।
ਕਿਉਂ? ਕੰਮ ਆ ਜੂਗੀ ਕਦੇ, ਸਮਰਾ ਲੂਗਾ ਤੇਰਾ ਪਿਓ, ਉਹ ਚਲਾ ਲਿਆ ਕਰੂਗਾ।
ਲੈ ਤੂੰ ਨਾ ਚਲਾ ਲੈ ਇਹਨੂੰ ਤਾਂ, ਪਿਓ ਨੇ ਕੀ ਕਰਨੀ ਆ, ਪਿਓ ਕੋਲੇ ਮੋਟਰਸਾਈਕਲ ਹੈ।
ਮੈਂ ਤਾਂ ਚਲਾਈ ਖੜੀ ਆ। ਮੇਰੀ ਗੱਲ ਸੁਣ, ਆ ਤੇਰੀ ਪੈਂਟ ਦੇ ਵਿੱਚੋਂ ਕੀ ਲੱਭਿਆ ਆਹ? ਹੈ?
ਹੈਂ?
ਆਹ
ਮੈਨੂੰ ਕੀ ਪਤਾ ਕੀ ਆ, ਤਾਂ ਰੋਟੀਆਂ ਵਾਲਾ।
ਨਹੀਂ ਹੈਗਾ ਤੇ ਇਹ ਰੋਟੀਆਂ ਵਾਲਾ ਆਏ ਤਾਂ ਇਹ ਮੈਨੂੰ ਵੀ ਪਤਾ ਤੇਰੀ ਪੈਂਟ 'ਚ ਕੀ ਕਰਦਾ ਸੀ। ਮੈਂ ਤਾਂ ਉਹ ਕੱਪੜੇ ਧੋਣ ਲੱਗੀ ਨੇ ਫੋਲ ਲਈ ਤੇਰੀ ਪੈਂਟ, ਮੈਂ ਕਿਹਾ ਕਿਤੇ ਪੈਸੇ ਨਾ ਪਾਈ ਹੋਵੇ ਬੈਠੀ ਹੋਵੇ ਵਿੱਚ। ਆ ਵਿੱਚੋਂ ਆ ਨਿਕਲਿਆ, ਇਹਦਾ ਕੀ ਕਰਦੀ ਆ ਤੂੰ?
ਅਬ ਇਹਦਾ ਕੁਛ ਨੀ ਕਰਦੀ ਮੈਂ ਤਾਂ, ਉਹ ਆਏ ਸੀਗਾ ਬਰਗਰ ਖਾਣ ਲੱਗ ਗਿਆ ਸੀ ਇੱਕ ਦਿਨ ਰੇਹੜੀ ਤੇ ਅਸੀਂ, ਉਹ ਨਾ ਭੁਲੇਖੇ ਨਾਲ ਉਹਦਾ ਪੈਸੇ ਮਾਰ ਕੇ ਮੈਂ ਉਹਦਾ ਜੇਬ ਚ ਪਾ ਲਿਆ, ਉਹ ਹੀ ਰਹਿ ਗਿਆ ਕਿਤੇ।
ਨਾ ਬਰਗਰ ਖਾ ਕੇ ਆਏ ਸਿੱਟੀ ਦਾ ਹੁੰਦਾ ਕਿ ਜੇਬ 'ਚ ਪਾਈ ਦਾ ਹੁੰਦਾ ਹੈਗਾ? ਹੈ ਨਾਲੇ ਅਹ, ਮੇਰੀ ਗੱਲ ਸੁਣ, ਅਮ, ਇਹਦੇ ਵਿੱਚੋਂ ਨਾ ਸਮੈਲ ਜੀ ਉਵੇਂ ਆਉਂਦੀ ਸੀਗੀ ਜਿਵੇਂ ਉਹਦੇ ਤੇਰੇ ਮੂੰਹ ਚੋਂ ਆਉਂਦੀ ਸੀਗੀ।
ਉਹ ਚੌੜ ਕਰੀ ਜਾਂਦੀਆਂ ਸੀ ਕੁੜੀਆਂ ਨਾਲ।
ਹੈ?
ਉਹ ਮੰਮੀ ਸਮੈਲ ਤੇ ਇਹਦਾ ਨੱਕ ਹੀ ਖਰਾਬ ਹੋ ਰਿਹਾ ਮੰਮੀ, ਤਾਂ ਕਦੋਂ ਕਦੋਂ ਦੀਆਂ ਸਮੈਲ ਉਹ ਵੀ ਚੱਕ ਕੇ ਮੇਰੇ ਨਾਲ ਜੋੜ ਦਿੰਦੀ ਆ। ਮੰਮੀ ਚੱਜ ਦੇ ਡਾਕਟਰ ਤੋਂ ਦਵਾਈ ਲੈ ਲਾ, ਤੇ ਤਾਂ ਹੀ ਨਹੀਂ ਪਤਾ ਕੀ ਕਹਿ ਦੇ ਤੂੰ।
ਲੈ ਮੈਂ ਕੀ ਕਹਿਣਾ ਗਾ, ਜਿਹੜੀ ਗੱਲ ਦੇਖੀ ਆ ਮੈਂ ਤਾਂ ਉਹੀ ਕਹੀ ਹੈਗੀ। ਨਾ ਮੇਰੀ ਗੱਲ ਸੁਣ, ਤੈਨੂੰ ਕੱਲ ਕੋਈ ਸੁਰਤ ਹੈਗੀ ਸੀ ਜਦੋਂ ਤੈਨੂੰ ਬਗਾਨਾ ਮੁੰਡਾ ਛੱਡ ਕੇ ਗਿਆ ਗਾ ਘਰੇ, ਕਿਸ ਹਾਲਤ 'ਚ ਦੀ ਤੂੰ ਹੈ?
ਸੁਰਤ ਹੈਗੀ ਸੀ, ਬਿਮਾਰ ਹੋ ਗਈ ਸੀ ਮੈਂ, ਚੱਕਰ ਆਉਣ ਲੱਗ ਗਏ ਸੀ, ਰਾਹ 'ਚ ਗਿਰ ਗਈ, ਫਿਰ ਕਿੱਡੀ ਕੁ ਗੱਲ ਹੋ ਗਈ।
ਹਾਂ। ਹੁਣ ਤੈਨੂੰ ਤੀਜੇ ਦਿਨ ਚੱਕਰ ਆਉਣ ਲੱਗ ਜਾਂਦੇ ਨੇ। ਇੱਕ ਦਿਨ ਪਹਿਲਾਂ ਉਹ ਜਵਾਕ ਛੱਡ ਕੇ ਗਿਆ, ਹੁਣ ਕੱਲ ਉਹ ਆਇਆ। ਹੁਣ ਰੋਜ਼ ਰੋਜ਼ ਕੋਈ ਬਗਾਨਾ ਮੁੰਡਾ ਕੋਈ ਲੈ ਕੇ ਆਊਗਾ, ਲੋਕ ਆਸ ਗੁਆਂਢ ਕੋਈ ਦੇਖ ਲੂ, ਕੀ ਕਹਿਣਗੇ?
ਲੈ ਹੁਣ ਮੰਮੀ ਮੈਂ ਮੈਨੂੰ ਕੋਈ ਚਾਅ ਚੜਿਆ ਕਿ ਵੀ ਮੈਂ ਚੱਕਰ ਖਾ ਖਾ ਕੇ ਡਿੱਗਾ, ਮੈਨੂੰ ਕੋਈ ਛੱਡ ਕੇ ਜਾਵੇ?
ਹਾਂ।
ਗੱਲਾਂ ਕਹੇ ਜਿਹੀਆਂ ਕਰਦੀ ਆ। ਹੁਣ ਤੁਸੀਂ ਚੱਜ ਨਾਲ ਦਵਾਈ ਦਵਾ ਦਿਓ, ਸਿਰ 'ਚ ਮੇਰੇ ਨਾ ਪ੍ਰੋਬਲਮ ਹੋ ਰਹੀ ਹੈ ਕੋਈ ਮੈਨੂੰ ਲੱਗਦਾ।
ਕੀ ਪ੍ਰੋਬਲਮ ਹੋ ਗਈ ਹੁਣ ਤੈਨੂੰ?
ਮੈਨੂੰ ਨਾ ਚੱਕਰ ਆਉਣ ਲੱਗ ਜਾਂਦੇ ਥੋੜੇ ਜਿਹੇ ਸਿਰ 'ਚ।
ਚੱਕਰ ਆਉਣ ਲੱਗੇ ਨੇ?
ਆਦੇ ਹੁਣ ਵੀ ਆ ਰਿਹਾ।
ਫਿਰ ਤਾਂ ਤੈਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਵਾਂ। ਐ ਕੀ ਹੋ ਗਿਆ ਤੈਨੂੰ ਹੁਣ?
ਔਰ
ਆ ਜਾ, ਚੱਲ ਆ ਜਾ, ਬੈਠ। ਠੀਕ ਵੀ ਆ ਤੂੰ? ਠੀਕ ਹੈ।
ਇਹ ਮੇਰੀ ਭਤੀਜੀ ਆ। ਇਹਦਾ ਮਤਲਬ ਮੈਂ ਆਪਣੀ ਭਤੀਜੀ ਨੂੰ ਖਰਾਬ ਕਰਦੀ ਰਹੀ, ਚਿੱਟਾ ਦਿੰਦੀ ਰਹੀ ਇਹਨੂੰ ਮੈਂ। ਹਾਏ, ਮੈਂ ਮਰ ਜਾ।
ਇਹ ਕਿਵੇਂ ਉਰੇ? ਇਹ ਕੀ- ਤੂੰ ਉਰੇ ਕਿਵੇਂ ਹੈ?
ਮੰਮੀ, ਤੂੰ ਉਹਨੂੰ ਜਾਣਦੀ ਆ?
ਅੱਜ ਕਿ ਹਾਂ, ਜਾਣਦੀ ਆ, ਤੇਰੀ ਭੂਆ ਇਹ।
ਭੂਆ?
ਹਾਂ। ਨਾ ਤੂੰ ਅੱਜ ਅੱਜ ਪੇਕਿਆਂ ਦਾ ਘਰ ਦੀ ਗਿਆ ਤੈਨੂੰ?
ਮੈਂ ਤਾਂ ਭਾਬੀ ਗਾਹਾਂ ਲੰਘ ਰਹੀ ਸੀ, ਕੋਲ ਦੀ ਲੰਘਿਆ ਨਹੀਂ ਗਿਆ, ਮੈਂ ਸੋਚਿਆ ਭਾਬੀ ਨੂੰ ਮਿਲ ਚੱਲਦੀ ਆ।
ਹੈ? ਨਾ ਸਾਨੂੰ ਤਾਂ ਤੂੰ ਕਿੱਦੇ ਦੀ ਮਾਰ ਕੇ ਬਾਗੀ ਸੀ, ਹੈ? ਅੱਜ ਤੈਨੂੰ ਅਸੀਂ ਯਾਦ ਆ ਗਏ?
ਭਾਬੀ, ਤੈਨੂੰ ਕੀ ਦੱਸਾਂ, ਜਿਹਦੇ ਪਿੱਛੇ ਮੈਂ ਸੋਨੂੰ ਛੱਡਿਆ ਸੀ, ਉਹ ਮੈਨੂੰ ਜਹਾਨੋਂ ਹੀ ਤੁਰ ਗਿਆ ਛੱਡ ਕੇ।
ਮੰਮੀ, ਤੂੰ ਕਦੇ ਦੱਸਿਆ ਤਾਂ ਹੈ ਨਹੀਂ ਵੀ ਮੇਰੀ ਕੋਈ ਭੂਆ ਵੀ ਆ।
ਨਾ ਕੀ ਦੱਸਾਂ ਤੈਨੂੰ ਮੈਂ ਵੀ ਤੇਰੀ ਭੂਆ ਇਹੋ ਜਿਹੀ ਆ? ਇਹਦਾ ਹੁਣ ਤਾਂ ਤੈਨੂੰ ਕੋਈ ਪਤਾ ਹੀ ਨਾ ਲੱਗੇ ਵੀ ਮੇਰੀ ਕੋਈ ਭੂਆ ਵੀ ਹੈਗੀ ਸੀਗੀ।
ਕਿਉਂ, ਇਹੋ ਜਿਹਾ ਭੂਆ ਨੇ ਕੀ ਕਰਤਾ ਸੀ?
ਹਾਂ। ਕੀਤਾ ਕੀ ਨਹੀਂ, ਸਾਡੀ ਇੱਜ਼ਤ ਮਿੱਟੀ 'ਚ ਰੋਲ ਕੇ ਗਈ ਐ ਇਹ।
ਹੈ ਨਾ ਕਹਿ ਭਾਬੀ, ਬੱਚਿਆਂ ਤੇ ਗਲਤ ਅਸਰ ਪੈਂਦਾ। ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਮੈਂ ਤੁਹਾਡੀ ਇੱਜ਼ਤ ਕੋਈ ਨਹੀਂ ਰੋਲੀ, ਮੇਰੀ ਮਜਬੂਰੀ ਸੀ।
ਐਡੀ ਵੀ ਕੀ ਮਜਬੂਰੀ ਜਿਹੜੀ ਪੇਕਿਆਂ ਦੀ ਇੱਜ਼ਤ ਐ ਪੈਰਾਂ ਥੱਲੇ ਲੱਦੜ ਕੇ ਬਾਗੀ ਤੂੰ।
ਭਾਬੀ, ਜੇ ਤੁਸੀਂ ਮੇਰੀਆਂ ਫੀਲਿੰਗਾਂ ਸਮਝਦੇ, ਫਿਰ ਮੈਨੂੰ ਆਹ ਕਦਮ ਨਾ ਚੱਕਣੇ ਪੈਂਦੇ। ਜਿਹੜੇ ਰਾਹ ਤੇ ਮੈਂ ਹੁਣ ਤੁਰ ਪਈ, ਉਸ ਰਾਹ ਤੇ ਸਿਰਫ ਮੌਤ ਆ, ਹੋਰ ਕੁਛ ਨਹੀਂ, ਜਿਹਦੇ ਜ਼ਿੰਮੇਵਾਰ ਸਿਰਫ ਤੁਸੀਂ ਹੋ।
ਭੂਆ?
ਅਸੀਂ ਅਸੀਂ ਜ਼ਿੰਮੇਵਾਰ ਆ? ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਤੂੰ ਆਪਦੇ ਕਰਨੀਆਂ ਦੀ ਆਪ ਜ਼ਿੰਮੇਵਾਰ ਆ। ਜੋ ਕਦਮ ਚੱਕਿਆ ਦੀ ਨਾ, ਤੂੰ ਆਪ ਚੱਕਿਆ ਦੀ। ਅਸੀਂ ਤੈਨੂੰ ਕਿਹਾ ਨਹੀਂ ਸੀ ਤੂੰ ਵੀ ਇਹ ਰਾਹਾਂ ਤੇ ਤੁਰ।
ਅ, ਕੀ ਕਰਾਂ ਭਾਬੀ, ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਐ। ਨਾ ਮੈਂ ਪੇਕਿਆਂ ਦੀ ਰਹੀ, ਨਾ ਮੈਂ ਸਹੁਰਿਆਂ ਦੀ ਰਹੀ।
ਤੇਰੇ ਨਾਲ ਬਣਨੀ ਐਵੇਂ ਚਾਹੀਦੀ ਹੈਗੀ ਜਿਵੇਂ ਤੂੰ ਸਾਡੇ ਨਾਲ ਕੀਤੀ ਆ। ਨਾਲੇ ਤੇਰਾ ਮੈਨੂੰ ਸਭ ਪਤਾਗਾ, ਤੂੰ ਅੱਜ ਕੱਲ ਕੀ ਕਰਦੀ ਹੈਗੀ।
ਐ ਨਾ ਕਹਿ ਭਾਬੀ, ਮੈਂ ਆਪਣੀ ਭਤੀਜੀ ਨੂੰ, ਮੈਨੂੰ ਨਹੀਂ ਸੀ ਪਤਾ ਮੇਰੀ ਭਤੀਜੀ ਆਏ।
ਮਾਂ, ਮੇਰੀ ਗੱਲ ਸੁਣ, ਜੇ ਭੂਆ ਨੀਵੀਂ ਹੋ ਕੇ ਘਰੇ ਆ ਗਈ, ਐਂ ਕਿਉਂ ਬੋਲਦੀ ਆ ਤੂੰ?
ਬੋਲਾਂ ਨਾ ਤਾਂ ਕੀ ਕਰਾਂ? ਹਾਏ ਤਾਂ ਮੈਂ ਇੰਨਾ ਹੀ ਬੋਲਦੀ ਆ। ਜੇ ਤੇਰਾ ਪਿਓ ਹੁੰਦਾ, ਇਹਦੀ ਗੁੱਤੋਂ ਫੜ ਕੇ ਇਹਨੂੰ ਬਾਹਰ ਕੱਢ ਦਿੰਦਾ ਉਹ, ਜਿਵੇਂ ਇਹ ਪਹਿਲਾਂ ਕੱਢੀ ਸੀ।
ਐਂ ਕਿਉਂ ਕਰਦੇ ਹੋ ਤੁਸੀਂ ਫਿਰ? ਉਹਦੇ ਹਾਲਾਤ ਤਾਂ ਦੇਖ ਲੈ ਕਿਹੋ ਜਿਹੇ ਹੋਏ ਪਏ ਨੇ, ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ ਉਹ।
ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਉਹ ਮੇਰੀ ਗੁੱਤਨੀ ਨੂੰ ਗੇੜਾ ਦੂਗਾ ਵੀ ਇਹ ਤੂੰ ਘਰੇ ਕਿਉਂ ਵਾੜੀ ਹੈਗੀ।
ਕੋਈ ਨੀ, ਪਿਓ ਨਾਲ ਆਪੇ ਗੱਲ ਕਰ ਲੂੰ ਮੈਂ, ਤੂੰ ਨਾ ਐਵੇਂ ਬੋਲ ਉਹਨੂੰ। ਫਿਰ ਕੀ ਹੋ ਗਿਆ? ਨਾਲੇ ਭੂਆ ਤਾਂ ਇੱਥੇ ਹੀ ਰਹੂਗੀ।
ਚੱਲ ਤੂੰ ਇੱਥੋਂ ਚੱਲ।
ਮੰਮੀ।
ਬੈਠ ਤੂੰ ਇੱਥੇ।
ਭੂਆ।
ਤੂੰ ਪੈਰ ਤਾਂ ਪੱਟ ਕੇ ਦਿਖਾ।
ਭਾਬੀ, ਭਾਬੀ, ਐ ਨਾ ਕਰ। ਮੈਂ ਤਾਂ ਮੇਰੇ ਭਰਾ ਕਰਕੇ ਆ ਗਈ ਸੀ। ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਮੇਰੀ ਭਤੀਜੀ ਐਡੀ ਹੋ ਗਈ। ਮੈਂ ਤਾਂ ਦੇਖੀ ਵੀ ਨਹੀਂ ਸੀ ਇਹ।
ਅੱਜ ਦੇਖ ਲਈ ਨਾ ਤਾਂ ਚੱਲ ਇੱਥੋਂ, ਚੱਲ।
ਮਾਂ।
ਚੱਲ।
ਜੇ ਭੂਆ ਜਾਊਗੀ ਨਾ ਇਸ ਘਰੋਂ, ਨਾਲ ਹੀ ਜਾਊਂਗੀ ਮੈਂ।
ਤੂੰ ਇੱਧਰ ਬੈਠ ਲਈ, ਚੱਲ ਇੱਧਰ। ਤੂੰ ਘਰੋਂ ਪੈਰੀ ਪੱਟ ਲਈ, ਚੱਲ ਇੱਧਰ। ਅੱਜ ਇਹਨੂੰ ਭਾਈ ਦਾ ਘਰ ਦੀ ਗਿਆ ਇਹਨੂੰ ਇੰਨੇ ਸਾਲਾਂ ਬਾਅਦ, ਜਦੋਂ ਮਿੱਟੀ 'ਚ ਰੋੜ ਕੇ ਗਈ ਸੀ ਭਾਈ ਭਰਜਾਈ ਨੂੰ, ਉਹਦੇ ਨੀ ਤੈਨੂੰ ਦਿਖੇ ਤੇਗੇ ਹੈ?
ਮਾਂ। ਐਵੇਂ ਨਾ ਕਰ, ਭੂਆ ਨੂੰ ਘਰੋਂ ਕਿਉਂ ਕੱਢ ਰਹੀ ਆ ਤੂੰ?
ਤੂੰ ਬੈਠ ਨੀ ਅੰਦਰ।
ਮੈਂ ਤਾਂ ਕੋਈ ਐਡੀ ਗਲਤੀ ਵੀ ਨਹੀਂ ਕਰੀ ਜਿਹੜੀ ਮੇਰੇ ਪੇਕਿਆਂ ਨੇ ਮੈਨੂੰ ਐਡੀ ਸਜ਼ਾ ਦੇ ਰੱਖੀ ਆ। ਧੀਆਂ ਨੂੰ ਤਾਂ ਮਰਦੇ ਦਮ ਤੱਕ ਆਪਣੇ ਪੇਕਿਆਂ ਦੀ ਉਮੀਦ ਹੁੰਦੀ ਆ, ਸੇਵਾ ਢੱਕਣ ਤੱਕ ਆਪਣੇ ਪੇਸੇ ਪੇਕਿਆਂ ਤੱਕ ਆਸ ਹੁੰਦੀ ਆ। ਇਹਨਾਂ ਨੇ ਤਾਂ ਮੈਨੂੰ ਜਿਉਂਦੀ ਮਾਰਤਾ। ਦੋ ਘਰ ਹੁੰਦੇ ਨੇ, ਇੱਕ ਪੇਕੇ ਇੱਕ ਸਹੁਰੇ। ਮੇਰੇ ਤਾਂ ਦੋਨੇ ਮੇਰੇ।
ਤੂੰ ਮੇਰੇ ਥੱਪੜ ਮਾਰਿਆ, ਤੇਰੀ ਔਕਾਤ ਪਤਾ ਤੈਨੂੰ?
ਹੱਥ ਨਾ ਆਪਦਾ ਸੰਭਾਲ ਕੇ ਰੱਖ, ਤੂੰ ਹੱਥ ਮੇਰੀ ਭੂਆ ਤੇ ਚੱਕ ਰਿਹਾ।
ਉਹ ਮੇਰੀ ਗੱਲ ਤਾਂ ਸੁਣ ਲੈ ਇੱਕ ਵਾਰੀ।
ਕੀ ਸੁਣਾ? ਜਿਹਦੇ ਤੇ ਤੂੰ ਹੱਥ ਚੱਕਣ ਲੱਗ ਰਿਹਾ, ਭੂਆ ਹੈ ਮੇਰੀ।
ਵਾਹ।
ਅਸੀਂ ਆਪਸ ਵਿੱਚ ਪਾਰਟਨਰ ਹਾਂ, ਠੀਕ ਆ? ਸਾਡੀ ਗੱਲ ਆ, ਤੂੰ ਉਰੇ ਕੀ ਕਰਨ ਆਈ ਆ ਨਾਲੇ?
ਪਾਰਟਨਰ ਹੋਵੋਗੇ, ਪਰ ਐਦੂ ਪਹਿਲਾਂ, ਹੁਣ ਨਹੀਂ। ਐਦੂ ਬਾਅਦ ਮੇਰੀ ਭੂਆ ਕਹਿੰਦੀ ਹੱਥ ਚੱਕ ਵੀ ਨਾ ਜਾਈ, ਭੁੱਲ ਭੁਲੇਖੇ ਹੱਥ ਤੋੜ ਦੂੰ ਮੈਂ ਤੇਰਾ। ਨਾਲੇ ਭੂਆ, ਜਦੋਂ ਹੁਣ ਤੈਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ, ਇੱਥੇ ਤੂੰ ਕੀ ਲੈਣ ਆਈ ਆ ਹੁਣ?
ਮੈਂ ਤੈਨੂੰ ਕੀ ਦੱਸਾਂ ਪੁੱਤ, ਕੋਈ ਸਮਾਂ ਆਊ, ਤੈਨੂੰ ਸਭ ਕੁਝ ਦੱਸ ਦੂੰ।
ਪਰ ਮੇਰੀ ਗੱਲ ਤਾਂ ਸੁਣ ਲੈ। ਮੈਂ
ਕੀ ਸੁਣਾ? ਸੁਣਨ ਨੂੰ ਹੈ ਕੀ? ਨਾਲੇ ਹੁਣ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਆ ਜਿਹੜੀ ਤੂੰ ਹਰਕਤ ਕੀਤੀ ਹੈ ਨਾ, ਹੁਣ ਤੈਨੂੰ ਮੈਂ ਦੇਖੂੰਗੀ। ਚੱਲ ਭੂਆ।
ਪਰ ਮੇਰੀ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਬਹੁਤ ਸੋਹਣੀ ਖਬਰ ਹੀ ਸਮਝ ਲਓ ਇਹ, ਚਾਹੇ ਗੱਲ ਸਮਝ ਲਓ।
ਇਹਨਾਂ ਦਾ ਇਹਨਾਂ ਦੇ ਹਿਸਾਬ ਨਾਲ ਖਬਰ ਹੀ ਆ।
Navjot Buttar, Navjot Buttar ਦਾ ਚੈਨਲ ਹੈ ਜੀ। ਸਾਰੇ ਮੇਰੇ ਵੀਰ ਸਾਡੀ ਮਦਦ ਕਰਿਆ ਕਰੋ, ਠੀਕ ਆ ਜੀ? ਸਬਸਕ੍ਰਾਈਬ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਭੇਜਿਆ ਕਰੋ।
ਤੇ ਵੀਡੀਓ ਨੂੰ ਹਾਂ, ਵੀਡੀਓ ਨੂੰ ਦੱਬ ਕੇ ਕਰ ਦਿਓ share, ਤੇ ਅੱਗੇ ਆਪਾਂ ਨੈਕਸਟ ਪਾਰਟ ਤੇ ਲੈ ਕੇ ਆਵਾਂਗੇ ਬਹੁਤ ਵਧੀਆ ਬੋਦਾ ਜੀ ਦੀ ਵੀ ਐਂਟਰੀ ਕਰਾਵਾਂਗੇ ਆਪਾਂ ਉਹ ਚ।
Navjot Buttar ਹਨਾ। ਹਾਂ
ਧੰਨਵਾਦ ਜੀ।
ਹਾਂ ਨਾ ਆਉਂਗਾ ਬਾਈ, ਮੈਂ ਜ਼ਰੂਰ ਦਿਖੂੰਗਾ ਤੁਹਾਨੂੰ ਫੇਰ ਤਾਂ ਵੱਧ ਵੱਧ ਤੋਂ ਵੱਧ ਕਰਿਓ, ਮੇਰੇ ਨਾਲ ਜਿੰਨੇ ਕੁ ਜੁੜੇ ਹੋਏ ਉਹਨੇ ਕੁ ਤਾਂ ਜ਼ਰੂਰ ਕਰਿਓ ਯਾਰ।
ਹਾਂ, ਧੰਨਵਾਦ।
ਧੰਨਵਾਦ ਬਾਈ।